ਅਮਰੀਕਾ 'ਚ ਭਾਰਤੀ ਮੂਲ ਦੇ ਲੋਕਾਂ ਨਾਲ ਹੋ ਰਹੀ ਨਸਲੀ ਨਫਰਤ ਖਿਲਾਫ ਅਮਰੀਕੀ ਸਰਕਾਰ ਕਾਫੀ ਸਖਤ ਹੋਈ ਹੈ। ਓਬਾਮਾ ਸਰਕਾਰ ਨੇ ਫੈਸਲਾ ਲਿਆ ਕਿ ਭਾਰਤੀ ਮੂਲ ਦੇ ਲੋਕਾਂ ਖਿਲਾਫ ਵੱਧ ਰਹੇ ਨਸਲੀ ਨਫਰਤ ਦੇ ਕੇਸਾਂ ਤੇ ਰੋਕ ਲਗਾਉਣ ਲਈ ਸਖਤ ਕਦਮ ਚੁੱਕੇ ਜਾਣਗੇ। ਨਸਲੀ ਨਫਰਤ ਫੈਲਾਉਣ ਵਾਲਿਆਂ ਖਿਲਾਫ ਜੇਕਰ ਕੋਈ ਜਾਣਕਾਰੀ ਦੇਵੇਗਾ ਤਾਂ ਉਸ ਨੂੰ ਇੱਕੀ ਹਜ਼ਾਰ ਡਾਲਰ ਦਾ ਇਨਾਮ ਦਿੱਤਾ ਜਾਵੇਗਾ। ਜੁਲਾਈ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਅਮਰੀਕਾ ਦੇ ਵਰਜੀਨੀਆ 'ਚ ਲਗਾਤਾਰ ਸਤਾਰਾਂ ਮਾਮਲੇ ਨਸਲੀ ਨਫਰਤ ਦੇ ਸਾਹਮਣੇ ਆਏ ਨੇ। ਅਮਰੀਕਾ 'ਚ ਵੱਡੀ ਗਿਣਤੀ ਵਿੱਚ ਭਾਰਤੀ ਮੂਲ ਦੇ ਲੋਕ ਵਸੇ ਹੋਏ ਨੇ। ਅਮਰੀਕਾ ਵਿੱਚ ਨੌਂ ਸਤੰਬਰ ਦੇ ਹਮਲੇ ਮਗਰੋਂ ਭਾਰਤੀਆਂ ਖਾਸ ਕਰਕੇ ਸਿੱਖਾਂ ਨੂੰ ਨਸਲੀ ਨਫਰਤ ਦਾ ਲਗਾਤਾਰ ਸ਼ਿਕਾਰ ਬਣਾਇਆ ਜਾ ਰਿਹਾ ਹੈ ਅਤੇ ਵੱਡਾ ਕਦਮ ਚੁੱਕਿਆ ਹੈ ਅਮਰੀਕੀ ਸਰਕਾਰ ਨੇ। ਅਮਰੀਕੀ ਸਰਕਾਰ ਕਾਫੀ ਸਖਤ ਹੋ ਗਈ ਹੈ। ਓਬਾਮਾ ਸਰਕਾਰ ਨੇ ਫੈਸਲਾ ਲਿਆ ਕਿ ਭਾਰਤੀ ਮੂਲ ਦੇ ਲੋਕਾਂ ਖਿਲਾਫ ਵੱਧ ਰਹੇ ਨਸਲੀ ਨਫਰਤ ਦੇ ਕੇਸਾਂ ਤੇ ਰੋਕ ਲਗਾਉਣ ਲਗਾਉਣ ਲਈ ਓਬਾਮਾ ਸਰਕਾਰ ਨੇ ਇੱਕ ਫੈਸਲਾ ਲਿਆ ਹੈ। ਨਸਲੀ ਨਫਰਤ ਫੈਲਾਉਣ ਵਾਲਿਆਂ ਖਿਲਾਫ ਜੇਕਰ ਕੋਈ ਜਾਣਕਾਰੀ ਦੇਵੇਗਾ ਤਾਂ ਉਸ ਨੂੰ ਇੱਕੀ ਹਜ਼ਾਰ ਡਾਲਰ ਦਾ ਇਨਾਮ ਦਿੱਤਾ ਜਾਵੇਗਾ। ਸਰਬਜੀਤ ਸਿੰਘ ABP Sanjha ਪੱਤਰਕਾਰ ਸਾਨਾ ਫੋਨ ਲਾਈਨ ਤੇ ਮੌਜੂਦ ਹੈ। ਜੀ ਸਰਬਜੀਤ, ਅਮਰੀਕੀ ਸਰਕਾਰ ਦਾ ਕਾਫੀ ਸ਼ਲਾਘਾਯੋਗ ਫੈਸਲਾ ਹੈ।
ਬਿਲਕੁਲ ਅਰਸ਼, ਕਿਉਂਕਿ ਪਿਛਲੇ ਟਾਈਮ 'ਚ ਦੇਖਿਆ ਜਾਵੇ ਤਾਂ ਅਮਰੀਕਾ ਦੇ ਵਿੱਚ ਖਾਸ ਤੌਰ ਤੇ ਨਸਲੀ ਜਿਹੜੇ ਹਮਲੇ ਨੇ ਉਹ ਭਾਰਤੀ ਤੇ ਹੁੰਦੇ ਆਏ ਹੈਗੇ ਨੇ। ਪਿਛਲੇ ਪ੍ਰੋਫੈਸਰ ਪ੍ਰਭਜੋਤ ਦਾ ਮਾਮਲਾ ਵੀ ਆਇਆ ਸੀ, ਉਸ ਵੇਲੇ ਵੀ ਪੁਲਿਸ ਵੱਲੋਂ ਕਾਫੀ ਉਹ ਕੀਤੀ ਗਈ। ਫਿਰ ਉਸ ਤੋਂ ਬਾਅਦ ਇੱਕ ਹੋਰ ਸੰਦੀਪ ਸਿੰਘ ਸੀਗਾ, ਉਹਨੂੰ ਟਰੱਕ ਦੇ ਰਾਹੀਂ ਕੁਚਲਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਅਜਿਹੇ ਜਿਹੜੇ ਹਮਲੇ ਆ ਉਹ ਅਮਰੀਕਨ ਅਮਰੀਕਾ ਦੇ ਵਿੱਚ ਕਾਫੀ ਵੱਧ ਰਹੇ ਸਨ। ਪਰ ਜਿਸ ਤਰੀਕੇ ਨਾਲ ਹੁਣ ਅਮਰੀਕਾ ਦੇ ਪ੍ਰਸ਼ਾਸਨ ਨੇ ਇਹ ਸਟੈਪ ਚੁੱਕਿਆ ਹੈਗਾ ਕਿ ਜੋ ਵੀ ਅਗਰ ਇਸ ਤਰ੍ਹਾਂ ਦੇ ਹਮਲਾ ਹੁੰਦਾ ਹੈ, ਉਸ ਹਮਲੇ ਦੇ ਬਾਰੇ ਵਿੱਚ ਕੋਈ ਜਾਣਕਾਰੀ ਦਿੰਦਾ ਹੈ ਤਾਂ ਉਹਨੂੰ ਅਵਾਰਡ ਦਿੱਤਾ ਜਾਏਗਾ। ਤਾਂ ਇੱਕ ਤਰ੍ਹਾਂ ਨਾਲ ਕਿਤੇ ਨਾ ਕਿਤੇ ਜੋ ਇਸ ਤਰ੍ਹਾਂ ਦੇ ਹਮਲਿਆਂ ਨੂੰ ਅਮਲੀ ਜਾਮਾ ਪਹਿਨਾਉਂਦੇ ਨੇ, ਉਹਨਾਂ ਨੂੰ ਰੋਕਣ ਦੇ ਲਈ ਜਾਂ ਉਹਨਾਂ ਨੂੰ ਇੱਕ ਕਹਿ ਸਕਦੇ ਡਰ ਦੀ ਭਾਵਨਾ ਪੈਦਾ ਕਰਨ ਦੇ ਲਈ ਅਗਰ ਐਸਾ ਹਮਲਾ ਕੀਤਾ ਜਾਏਗਾ ਤਾਂ ਫੜੇ ਫੜੇ ਜਾਣਗੇ, ਲੋਕ ਉਹਨਾਂ ਨੂੰ ਦੇਖ ਰਹੇ ਹੈਗੇ ਨੇ। ਤਾਂ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਯੂਐਸ ਪ੍ਰਸ਼ਾਸਨ ਨੇ ਇਹ ਕੋਸ਼ਿਸ਼ ਕੀਤੀ ਹੈ ਕਿ ਨਸਲੀ ਹਮਲਿਆਂ ਨੂੰ ਰੋਕਿਆ ਜਾਵੇ।
ਜੀ ਅਮਰੀ ਕੀ ਲੱਗਦਾ ਹੈ ਸਰਬਜੀਤ ਕਿ ਅਮਰੀਕੀ ਸਰਕਾਰ ਦੇ ਇਸ ਫੈਸਲੇ ਨਾਲ ਨਸਲੀ ਹਮਲੇ ਰੁਕਣਗੇ?
ਦੇਖੋ ਅਰਸ਼, ਅਜੇ ਵੀ ਪਹਿਲੀ ਗੱਲ ਤਾਂ ਇਹ ਕਿ ਅਗਰ ਕਿਤੇ ਹਮਲਾ ਹੁੰਦਾ ਵੀ ਹੈ ਤਾਂ ਹਰ ਹਮਲੇ ਨੂੰ ਅਸੀਂ ਨਸਲੀ ਹਮਲੇ ਦੇ ਨਾਲ ਜੋੜ ਕੇ ਨਹੀਂ ਦੇਖ ਸਕਦੇ ਹੈਗੇ।
ਜੀ
ਇਹ ਇਹਦੇ ਇਨਵੈਸਟੀਗੇਸ਼ਨ 'ਚ ਆਏਗਾ ਕਿ ਪੁਲਿਸ ਦੇਖੇਗੀ ਕਿ ਵੀ ਹਾਂ ਇਹ ਨਸਲੀ ਹਮਲਾ ਹੈ ਜਾਂ ਇਹ ਸਿਰਫ ਲੁੱਟ ਖੋਹ ਹੈਗੀ ਆ, ਉਹ ਉਹ ਉਸ ਤੇ ਡਿਪੈਂਡ ਕਰਦਾ। ਪਰ ਫਿਲਹਾਲ ਇਹੀ ਹੈ ਕਿ ਸਰਕਾਰ ਵੱਲੋਂ ਇੱਕ ਕੋਸ਼ਿਸ਼ ਜ਼ਰੂਰ ਕੀਤੀ ਗਈ ਹੈ। ਦੂਜੇ ਪਾਸੇ ਅਮਰੀਕਾ ਦੇ ਜਿਹੜੇ ਸਿੱਖ ਆਰਗੇਨਾਈਜੇਸ਼ਨਸ ਹੈਗੀਆਂ ਨੇ ਜਾਂ ਇੰਡੀਅਨ ਆਰਗੇਨਾਈਜੇਸ਼ਨਸ ਹੈ ਉੱਥੇ, ਉਹਨਾਂ ਵੱਲੋਂ ਵੀ ਲਗਾਤਾਰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਸਿੱਖ ਕਮਿਊਨਿਟੀ, ਕਿਉਂਕਿ ਹੁਣ ਤੱਕ ਦੇ ਜ਼ਿਆਦਾ ਹਮਲੇ ਜਿਹੜੇ ਹੈਗੇ ਨੇ ਉਹ ਸਿੱਖਾਂ ਤੇ ਹੋਏ ਨੇ, ਵੀ ਸਿੱਖ ਕਮਿਊਨਿਟੀ ਹੈ ਕੀ ਹੈ, ਕਿਤੇ ਗਲਤ ਮਤਲਬ ਇੱਕ ਤਰ੍ਹਾਂ ਦਾ ਕਹਿੰਦੇ ਗਲਤ ਆਇਡੈਂਟੀਟੀ ਹੋਣ ਕਰਕੇ ਉਹਨਾਂ ਨੂੰ ਹਮਲਾ ਕੀਤਾ ਜਾਂਦਾ ਸੀ। ਜਦੋਂ ਉਸਾਮਾ ਬਿਨ ਲਾਦੇਨ ਦਾ ਮਾਮਲਾ ਸਾਹਮਣੇ ਆਇਆ ਸੀਗਾ, ਉਸ ਤੋਂ ਬਾਅਦ ਲਗਾਤਾਰ ਹਮਲੇ ਹੋਏ ਨੇ।
ਜੀ
ਤਾਂ ਉਹ ਹਮਲਿਆਂ ਨੂੰ ਕਿਤੇ ਨਾ ਕਿਤੇ ਰੋਕਣ ਦੇ ਲਈ ਜਾਗਰੂਕ ਕਰਨਾ ਅਮਰੀਕਨ ਸੁਸਾਇਟੀ ਨੂੰ ਬਹੁਤ ਜ਼ਰੂਰੀ, ਕਿਉਂਕਿ ਇੱਕ ਮਲਟੀ ਕਲਚਰ ਦੇਸ਼ ਹੈਗਾ, ਉੱਥੇ ਅਲੱਗ-ਅਲੱਗ ਦੇਸ਼ਾਂ ਤੋਂ ਲੋਕ ਰਹਿ ਰਹੇ ਨੇ, ਅਲੱਗ-ਅਲੱਗ ਕਮਿਊਨਿਟੀ ਦੇ ਲੋਕ ਰਹਿ ਰਹੇ ਨੇ, ਉਹਨਾਂ ਨੂੰ ਜਾਗਰੂਕ ਕਰਨਾ ਜ਼ਰੂਰੀ ਸੀਗਾ ਔਰ ਅਮਰੀਕਨ ਸਿੱਖ ਸੁਸਾਇਟੀਆਂ ਵੱਲੋਂ ਵੀ ਲਗਾਤਾਰ ਜਾਗਰੂਕ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਜਿਹੜੀ ਅਮਰੀਕਨ ਕੰਪਨੀਆਂ ਹੈਗੀਆਂ, ਤੁਸੀਂ ਯਾਦ ਹੋਏਗਾ ਕਿ ਵਾਰਿਸ ਆਹਲੂਵਾਲੀਆ ਨੂੰ ਨੂੰ ਆਪਣਾ ਟੌਪ ਟੌਪ ਬ੍ਰਾਂਡ ਐਮਬੈਸਡਰ ਬਣਾਇਆ ਸੀ ਤਾਂ ਕਿ ਜ਼ਿਆਦਾਤਰ ਪਤਾ ਲੱਗ ਸਕੇ ਵੀ ਸਿੱਖਾਂ ਦੀ ਆਇਡੈਂਟੀਟੀ ਕੀ ਹੈ।
ਜੀ।
ਤਾਂ ਇੱਕ ਤਰ੍ਹਾਂ ਨਾਲ ਕੋਸ਼ਿਸ਼ ਜ਼ਰੂਰ ਕੀਤੀ। ਦੂਜੇ ਪਾਸੇ ਸਰਕਾਰ ਦੀ ਜਿਹੜੀ ਇਹ ਉਪਰਾਲਾ ਹੈਗਾ ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਇਹ ਵਧੀਆ ਹੈਗਾ ਹੈ, ਕਿਉਂਕਿ ਇਸ ਨਾਲ ਕੋਸ਼ਿਸ਼ ਹੈ ਕਿ ਹਮਲੇ ਰੁਕ ਸਕਣ।